ਜਿਹੜੇ ਗੇ ਗੂ ਬਣੇ ਫਿਰਦੇ ਨਾ, ਉਹ ਭਰਾਓ ਆਪਣਾ ਇਲਾਜ ਲੂਜ ਕਰਾਓ ਮੇਰੇ ਭਰਾ, ਐਵੇਂ ਨੁਕਸਾਨ ਨਾ ਕਰਾਇਓ। ਤੇ ਬਾਕੀ ਬਈ ਸਿੱਖੀ ਨੂੰ ਨਾ ਖਰਾਬ ਕਰੋ। ਇਹ ਸਿੱਖੀ ਵਾਸਤੇ ਬੜੀਆਂ ਕੁਰਬਾਨੀਆਂ ਕੀਤੀਆਂ ਜੇ, ਸਿਰ ਲੱਗੇ ਆ। ਇੱਥੋਂ ਤੱਕ ਸਾਡੀਆਂ ਮਾਤਾਵਾਂ ਨੇ ਨਾ ਸਵਾ ਸਵਾ ਮਣ ਦੇ ਪੀਸਣੇ ਵੀ ਪੀਸੇ ਆ, ਠੀਕ ਆ, ਤੇ ਛਾਤੀ ਤੇ ਪੱਥਰ ਰੱਖ ਦਿੰਦੇ ਹੁੰਦੇ ਸੀ ਤੇ ਅੱਖਾਂ ਦੇ ਸਾਹਮਣੇ ਬੱਚੇ ਦੇ ਟੋਟੇ ਕੀਤੇ ਜਾਂਦੇ ਸੀ, ਤੇ ਮਾਂ ਫਿਰ ਵੀ ਅਰਦਾਸ ਇਹੋ ਕਰਦੀ ਸੀ ਵੀ ਸੱਚੇ ਪਾਤਸ਼ਾਹ ਤੇਰੀ ਕਿਰਪਾ ਹੋਈ ਆ, ਤੂੰ ਇੱਕ ਪੁੱਤ ਬਖਸ਼ਿਆ ਨਾ, ਜੇ ਤੂੰ ਦੋ ਹੋਰ ਬਖਸ਼ ਦਿੰਦਾ ਤੇ ਉਹ ਵੀ ਇਸ ਪੰਥ ਦੇ ਉੱਤੋਂ ਨਿਸ਼ਾਵਰ ਕਰ ਦੇਣੇ ਸੀ। ਤੇ ਉਹ ਗਾਉਂਦੀਆਂ, ਤੇਰਾ ਕੀ ਹੈ ਮੀਠਾ ਲਾਗੇ, ਹਰ ਨਾਮ ਪਦਾਰਥ ਨਾਨਕ ਮੰਗੇ। ਇਹ ਕਰਕੇ ਤੁਸੀਂ ਤੁਹਾਡੇ ਕੀੜਾ ਲੜਦਾ, ਅਸੀਂ ਸਾਨੂੰ ਕੋਈ ਦੁੱਖ ਨਹੀਂ ਆ, ਪਰ ਇਹ ਆ ਸਿਰਾਂ ਤੇ ਪੱਗਾਂ ਨਾ ਬੰਨੋ, ਮੂੰਹ ਤੇ ਦਾੜੀਆਂ ਨਾ ਰੱਖੋ, ਸਾਲਿਓ ਗੁੱਤਾਂ ਕਰੋ ਤੇ ਨਜ਼ਾਰੇ ਲਓ, ਕਾਂਟੇ ਪਾਓ, ਨੱਚੋ ਟੱਪੋ। ਅਸੀਂ ਫਿਲਮ ਫਿਲਮਾਂ ਦੇ ਵਿੱਚ ਵੀ ਆਪਾਂ ਵੇਖਦੇ ਨਾ, ਕਈ ਹੈਗੇ ਆ ਉਹਨਾਂ ਨੇ ਦਾੜੀਆਂ ਨਹੀਂ ਰੱਖੀਆਂ, ਉਹਨਾਂ ਨੇ ਜੇ ਪਹਿਲਾਂ ਹੈਗੇ ਉਹਨਾਂ ਨੇ ਗੁੱਤਾਂ ਕਰ ਲਈਆਂ ਹਨਾ, ਫਿਲਮਾਂ ਨੱਚੀ ਟੱਪੀ ਚ ਆਪਣਾ ਨਜ਼ਾਰੇ ਲੈਣ ਡਿਆ। ਅਸੀਂ ਕਦੀ ਬੋਲਦੇ ਨਹੀਂ ਕਿਸੇ ਤੇ ਵੀ। ਤੇ ਇਹ ਕਰਕੇ ਤੁਸੀਂ ਵੀ ਇਹੋ ਜਿਹੇ ਕੰਮ ਨਾ ਕਰੋ ਵੀ ਜਿੰਨਾ ਪੰਜਾਬ ਦਾ ਮਾਹੌਲ ਖਰਾਬ ਹੋਵੇ। ਡੀਸੀ ਸਾਹਿਬ ਨੂੰ ਖਾਸ ਕਰਕੇ ਕਹਿ ਦਿੰਦੇ ਆ ਵੀ ਡੀਸੀ ਸਾਹਿਬ ਥੋੜਾ ਜਿਹਾ ਇਹਨਾਂ ਵੱਲ ਥੋੜਾ ਧਿਆਨ ਦਿਓ। ਚਲੋ ਬੱਚੇ ਆ ਜੇ ਤੁਹਾਡੇ ਤੇ ਇਹਨਾਂ ਨੂੰ, ਇਹ ਬੱਚੇ ਹੀ ਆ ਪੰਜਾਬ, ਜਿਹੜੇ ਬੱਚੇ ਜਿਹੜੇ ਬੱਚੇ ਇਦਾਂ ਦੇ ਕਿਰਾਏ ਪਏ, ਇਹਨਾਂ ਨੂੰ ਰਾਹ ਲਿਆਓ, ਇਹਨਾਂ ਦਾ ਇਲਾਜ ਲੂਜ ਕਰਾਓ। ਤੁਹਾਡੀ ਇੱਕ ਕਲਮ ਚੱਲੀ, ਹਸਪੀਟਲਾਂ ਦੇ ਵਿੱਚ ਇਹਨਾਂ ਵਾਸਤੇ ਰਾਹ ਖੁੱਲ ਜਾਣੇ ਆ। ਇਹਨਾਂ ਦੇ ਕੀੜੇ ਚਿਮਟੀਆਂ ਨਾ ਪਟਾਓ ਤੇ ਇਹਨਾਂ ਨੂੰ ਘਰਾਂ ਨੂੰ ਪਹੁੰਚਾਓ। ਬਸ ਇੰਨਾ ਕਹਿਣਾ ਚਾਹੁੰਦਾ। ਬਾਕੀ ਕੰਵਰ ਸਾਹਿਬ, ਪੰਜਾਬ 'ਚ ਗੰਦ ਮੁਕਾਉਣ ਵਾਸਤੇ ਤਾਂ ਸਾਨੂੰ ਇੱਕ ਹੋਣਾ ਪੈਣਾ। ਇਹ ਜਿਹੜੇ ਆਪਾਂ ਛੋਟੇ ਛੋਟੇ ਮੁੱਦੇ ਲੈ ਕੇ ਬੈਠੇ ਨਾ, ਬੱਕਰਾ ਖਾ ਲਓ, ਆਂਡਾ ਖਾ ਲਓ, ਇਹਨਾਂ ਨੂੰ ਛੱਡੋ, ਨੀਲੇ ਨਿਸ਼ਾਨ ਥੱਲੇ ਆਓ। ਪਹਿਲਾਂ ਸਭ ਤੋਂ ਅਕਾਲ ਤਖਤ ਸਾਹਿਬ ਜਿਹੜੇ ਦੋ ਨਿਸ਼ਾਨ ਝੂਲਦੇ ਮੀਰੀ ਤੇ ਪੀਰੀ ਦਾ, ਠੀਕ ਆ, ਉੱਥੇ ਨੀਲੇ ਨਿਸ਼ਾਨ ਝੁਲਾਓ, ਉੱਥੇ ਨਿਲੰਬਰਧਾਰੀ ਖਾਲਸਾ ਇਕੱਤਰ ਹੋਵੇ ਤੇ ਮੁੜ ਬੁੱਢੇ ਦਲ ਦਾ ਜਥੇਦਾਰ ਉੱਥੋਂ ਇੱਕ ਬਿਆਨ ਜਾਰੀ ਕਰੇ ਵੀ ਆਪਾਂ ਨੀਲੇ ਨਿਸ਼ਾਨ ਥੱਲੇ ਇਕੱਠੇ ਹੋ ਕੇ ਇਕਜੁੱਟ ਹੋ ਕੇ ਕੰਮ ਕਰਨਾ ਜਿਹੜਾ ਵੀ ਕਰਨਾ। ਫਿਰ ਵੇਖਿਓ ਪੰਥ ਦਾ ਵਿਕਾਸ ਹੁੰਦਾ ਕਿ ਨਹੀਂ ਹੁੰਦਾ। ਇਹ ਤੁਸੀਂ ਆਪਣੀਆਂ ਅੱਖਾਂ ਨਾਲ ਵੇਖੋਗੇ। ਪਰ ਅੱਜ ਜਿਹੜੇ ਜਥੇਦਾਰ ਇਹਨਾਂ ਨੂੰ ਇਕੱਠੇ ਕਰਨ ਦੀ ਬਸ ਸਭ ਤੋਂ ਵੱਡੀ ਕਮੀ ਇਹੋ ਹੀ ਆ। ਤੇ ਜਥੇਦਾਰਾਂ ਨੂੰ ਵੀ ਹੱਥ ਬੰਨ੍ਹ ਕੇ ਕਹਿਣਾ ਵੀ ਛੱਡੋ ਮੈਂ ਦੀ ਲੜਾਈ ਨੂੰ, ਆਓ ਇਕੱਤਰ ਹੋ ਤੇ ਇਕੱਤਰ ਹੋ ਕੇ ਨੀਲੇ ਨਿਸ਼ਾਨ ਥੱਲੇ ਅਕਾਲ ਤਖਤ ਸਾਹਿਬ ਪਹੁੰਚ ਕੇ ਮੀਰੀ ਪੀਰੀ ਦੇ ਮਾਲਕ ਦੇ ਕੋਲੋਂ ਆਗਿਆ ਲੈ ਕੇ ਤੇ ਪੰਥ ਦੀ ਮੁੜ ਸਿਰਜਤਾ ਕਰੀਏ ਤੇ ਮੁੜ ਆਪਣੀ ਜਵਾਨੀ ਨੂੰ ਜਥੇਬੰਦੀ ਕਰਕੇ ਤੇ ਪੰਜਾਬ ਦੀ ਵਾਗਡੋਰ ਸਾਂਭੀਏ।
ਤੁਸੀਂ ਜ਼ਰੂਰ ਨਸ਼ਿਆਂ ਦੀ ਗੱਲ ਕੀਤੀ, ਪਰ ਸਰਕਾਰ ਤਾਂ ਇੱਕ ਪਾਸੇ ਕਾਰਵਾਈ ਤਾਂ ਕਰ ਰਹੀ ਹੈ ਪੂਰੀ।
ਬਿਲਕੁਲ ਕਰ ਰਹੀ ਹੈ ਜੀ, ਕਾਲੀ ਥਾਰ ਲੈ ਕੇ ਦਿੱਤੀ ਉਹਨਾਂ ਨੇ, ਹਨਾ, ਵਧੀਆ ਘੜੀਆਂ ਬੀਬੀਆਂ ਲਾ ਰਹੀਆਂ ਵਾ, ਐਨਕਾਂ ਲਾ ਰਹੀ ਆ, ਘੁੰਮ ਰਹੀ ਆ ਪੱਬਾਂ ਕਲੱਬਾਂ ਦੇ ਵਿੱਚ, ਹਨਾ, ਬੜੇ ਬੜੇ ਅਫਸਰਾਂ ਦੇ ਨਾਲ ਉਹ ਆਪਣਾ ਆਨੰਦ ਲੈ ਰਹੀ ਆ। ਕਾਰਵਾਈ ਤੇ ਕਰਦੀ ਪਈ, ਚਿੱਟਾ ਅਸਲ ਚਿੱਟਾ ਪੀਣਗੇ ਤੇ ਮੁੱਕੂਗਾ ਨਾ, ਉਹ ਚਿੱਟਾ ਖਤਮ ਕਰਨ ਦੀ ਕੋਸ਼ਿਸ਼ ਕਰਦੇ ਪਏ ਆ। ਮੈਂ ਪੰਜਾਬ ਸਰਕਾਰ ਨੂੰ ਕਹਿ ਸਕਦਾ ਵੀ ਤੁਹਾਡੀ ਬਹੁਤ ਵੱਡੀ ਇੱਕ ਕਮੀ ਆ, ਜੇ ਚੋਰ ਤੁਹਾਡੇ ਵਿੱਚ ਹੀ ਬੈਠੇ ਆ ਤੇ ਚੋਰ ਫੜੋਗੇ ਕਿੱਥੋਂ? ਪਹਿਲਾਂ ਆਪਣੇ ਜਿਹੜੇ ਤੁਹਾਡੇ ਵਿੱਚ ਚੋਰ ਬੈਠੇ ਇਹਨਾਂ ਨੂੰ ਖਤਮ ਕਰੋ। ਜਿੱਦਾਂ ਮੈਂ ਕਿਹਾ ਨਾ, ਸਾਡੇ ਵਿੱਚ ਬੰਦੇ ਗਲਤ ਜਿਹੜੇ ਉਹਨਾਂ ਨੂੰ ਸੁਧਾਰ ਕਰਨਾ ਚਾਹੀਦਾ। ਜਿਹੜੇ ਪੰਜਾਬ ਪੁਲਿਸ ਦੇ ਵਿੱਚ ਚੰਗੇ ਬੰਦੇ ਆ, ਉਹ ਜਿਹੜੇ ਮਾੜੇ ਬੰਦੇ ਰਲ ਜਾਂਦੇ, ਉਹ ਚੰਗਿਆਂ ਨੂੰ ਵੀ ਗੁੱਠੇ ਲਾ ਦਿੰਦੇ ਆ। ਇਹ ਕਰਕੇ ਇਹ ਇੱਕ ਬੜੀ ਵੱਡੀ, ਮੈਂ ਕਹਿ ਸਕਦਾ ਪੰਜਾਬ ਸਰਕਾਰ ਦੀ ਬਹੁਤ ਵੱਡੀ ਕਮੀ ਆ। ਬਾਕੀ ਬੀਬੀਆਂ ਬਈ ਗਾਂਹ ਹੋ ਕੇ ਨੰਬਰ ਲੈ ਹੀ ਲੈਂਦੀਆਂ ਹਨਾ।
ਪਰ ਫੜਿਆ ਵੀ ਤਾਂ ਸਰਕਾਰ ਨੇ, ਫੜਿਆ ਵੀ ਤਾਂ ਦੇਖ।
ਫੜਨਾ ਵੇਖੋ, ਜਦੋਂ ਬੰਦਾ ਕਹਿਣ ਕਾਰ ਤੋਂ ਬਾਹਰ ਚਲ ਜਾਂਦਾ ਫਿਰ ਫੜ ਲੈਂਦੇ ਆ। ਉਹਨਾਂ ਜਿੰਨਾ ਚਿਰ ਤੇ ਬੀਬੀ ਮੇਰੇ ਹਿਸਾਬ ਨਾਲ ਉਹਨਾਂ ਦੇ ਕਹਿਣ ਕਾਰ ਚੱਲੀ, ਓਨਾ ਚਿਰ ਉਹਨਾਂ ਕਹਾ ਵੀ ਆਓ ਜੀ ਤੇ ਜਾਓ ਜੀ, ਛਕੋ ਜੀ ਛਕਾਓ ਜੀ। ਤੇ ਜਦੋਂ ਫਿਰ ਬੀਬੀ ਕਹਿਣ ਕਾਰ ਤੋਂ ਬਾਹਰ ਚੱਲ ਗਈ, ਅਗਲਿਆਂ ਧੌਣ ਤੇ ਗੋਡਾ ਰੱਖ ਤੇ ਚੀਕ ਮਰਾਤੀ ਉਹਦੀ। ਸਮਝਦੇ ਗੱਲ? ਵੇਖੋ, ਇਹ ਸਰਕਾਰਾਂ ਦੇ ਹੱਥ ਹੀ ਹੁੰਦਾ ਕਿਹਨੂੰ ਮਰਾਉਣਾ ਕਿਹਨੂੰ ਬਚਾਉਣਾ। ਹੁਣ ਆਪਾਂ ਗੱਲ ਕਰੀਏ ਸਿੱਧੂ ਮੂਸੇ ਵਾਲੇ ਦੀ, ਤੇ ਜਦੋਂ ਉਹਦੀ ਸਿਕਿਉਰਿਟੀ ਵਾਪਸ ਲਈ ਤੇ ਸਭ ਤੋਂ ਵੱਧ ਰੌਲਾ ਕਿਹਨਾਂ ਨੇ ਪਾਇਆ? ਕਾਰ ਨੇ ਮੀਡੀਆ ਦੇ ਪਾਤਾ ਨਾ ਰੌਲਾ ਵੀ ਉਹਦੇ ਕੋਲ ਹੁਣ ਸਿਕਿਉਰਿਟੀ ਅਸੀਂ ਵਾਪਸ ਲੈ ਲਈ, ਮੀਡੀਆ ਨੂੰ ਦੱਸਿਆ ਗਿਆ। ਜੇ ਸਰਕਾਰ ਚੁਕਾਉਂਦੀ ਚਾਹੁੰਦੀ ਤੇ ਉਹਨੂੰ ਬਚਾ ਸਕਦੀ ਸੀ, ਲੇਕਿਨ ਉਹਦੀ ਸਿਕਿਉਰਿਟੀ ਵਾਪਸ ਲੈ ਲਈ, ਜਿਹੜੇ ਉਹਨੂੰ ਮਾਰਨ ਵਾਲੇ ਸੀ ਉਹਨਾਂ ਨੂੰ ਮੌਕਾ ਮਿਲ ਗਿਆ। ਠੀਕ ਹੈ ਜੀ। ਅੱਜ ਦੇ ਸਮੇਂ 'ਚ ਜਿੰਨੇ ਲੰਡੂ ਜਿਹੇ ਬੰਦੇ ਆ ਸਾਰਿਆਂ ਨੂੰ ਸਿਕਿਉਰਿਟੀਆਂ ਦਿੱਤੀਆਂ। ਮੈਂ ਕਹਿੰਦਾ ਹੱਥ ਬੰਨ੍ਹ ਕੇ ਬੇਨਤੀ ਆ, ਮੈਂ ਸਰਕਾਰ ਨੂੰ ਹੱਥ ਜੋੜ ਕੇ ਕਹਿੰਦਾ ਭਾਈ ਆ ਜਿੰਨੀਆਂ ਸਿਕਿਉਰਿਟੀਆਂ ਲਈਆਂ ਸਾਰੀਆਂ ਵਾਪਸ ਲੈ ਲਓ। ਤੁਹਾਡੇ ਅਗਾੜੀ ਹੱਥ ਬੰਨ੍ਹ ਕੇ ਬੇਨਤੀ ਆ, ਇਹ ਸਿਕਿਉਰਿਟੀਆਂ ਸਿਕਿਉਰਿਟੀਆਂ ਦੇ ਕੇ ਇਹਨਾਂ ਨੂੰ ਹੋਰ ਤੁਸੀਂ ਚੌੜਾ ਕਰਨ ਡਏ ਆ। ਆਹ ਤੁਸੀਂ ਜਲੰਧਰ ਵਾਲਾ ਰੋਜ਼ਰ ਵੇਖਿਆ ਨਾ, ਭੱਟੀ ਦੇ ਨਾਲ ਕੋਈ ਉਹਦਾ ਰੌਲਾ ਰੱਪਾ ਚੱਲਦਾ, ਉਹ ਇੰਨੀਆਂ ਗੰਦੀਆਂ ਗਾਲਾਂ ਕੱਢਦਾ, ਉਹ ਇੰਨੇ ਮਤਲਬ ਕੁੜੀਆਂ ਨੂੰ ਗਲਤ ਕਮੈਂਟ ਕਰਦਾ, ਤੇ ਸਰਕਾਰ ਨੇ ਉਹਨੂੰ ਉਹਨੂੰ ਪ੍ਰੋਟੈਕਸ਼ਨ ਦਿੱਤੀ ਆ। ਕੀ ਸਰਕਾਰ ਆਪਾਂ ਨੂੰ ਨਹੀਂ ਲੱਗਦਾ ਅਸੀਂ ਅੰਨੇ ਥੋੜ੍ਹਾ? ਸਰਕਾਰ ਕਰਾ ਰਹੀ ਜੋ ਕਰਾ ਰਹੀ ਆ।
ਪਰ ਉਹਦੇ ਤੇ ਅਟੈਕ ਵੀ ਤਾਂ ਹੋਇਆ।
ਬਾਈ ਅਟੈਕ ਹੋਇਆ ਸਾਡੇ ਤੇ ਹੋ ਜੇ ਅਟੈਕ ਹੋਊਗਾ, ਅਸੀਂ ਔਨ ਰਿਕਾਰਡ ਕਹਿ ਰਹੇ ਹਾਂ, ਸਾਨੂੰ ਪੁਲਿਸ ਚਾਹੀਦੀ ਨਹੀਂ ਆ। ਜਿਹੜਾ ਅਟੈਕ ਕਰੂਗਾ ਅਸੀਂ ਆਪ ਵੇਖਾਂਗੇ। ਜਦੋਂ ਪੰਗੇ ਮੈਂ ਲੈ ਰਿਹਾ, ਭੱਟੀ ਨੂੰ ਵਗਾਰਨ ਮੈਂ ਡਿਆ ਵਾਂ ਵੀ ਭੱਟੀ ਆ ਜਾ, ਤੇ ਫਿਰ ਮੈਨੂੰ ਇਹ ਦੱਸ ਪਹਿਲਾਂ ਤੇ ਸਰਕਾਰ ਦਾ ਕੀ ਕਸੂਰ ਆ? ਲੋਕਾਂ ਦੇ ਪੁੱਤ ਮਰਾਉਣ ਦਾ ਕੀ ਫਾਇਦਾ? ਭੱਟੀ ਨੂੰ ਮੈਂ ਗੱਲ ਕਹਿਣਾ ਵੀ ਉਹਦੇ ਘਰ ਆ ਜਿਹੜਾ ਕੰਮ ਕੀਤਾ ਗ੍ਰਨੇਡ ਸੁੱਟਣ ਵਾਲਾ ਕੰਮ, ਇਹ ਫੁੱਦੂਆਂ ਵਾਲਾ ਹੀ ਕੰਮ ਕੀਤਾ ਤੂੰ। ਜੇ ਤੇਰੀ ਰੋਜਰ ਦੇ ਨਾਲ ਕੋਈ ਗੱਲਬਾਤ ਆ, ਉਹਨੂੰ ਸਿੱਧਾ ਇਕੱਲੇ ਨੂੰ ਇਕੱਲਾ ਮਿਲ ਲਓ, ਢਾਹ ਲਓ। ਤੇ ਰੋਜਰ ਨੂੰ ਵੀ ਕਹਿਣਾ ਵਾ ਵੀ ਇੱਥੇ ਤੂੰ ਲੋਕੇਸ਼ਨ ਜਾਂ ਮੰਗੀ ਜਾਂਦਾ, ਲੋਕੇਸ਼ਨ ਦੇ ਦੇ, ਉਹ ਕਰਦੇ ਹੋਏ ਫਲਾਨਾ ਕਰਦੇ, ਉਹ ਦੁਬਈ 'ਚ ਬੈਠਾ, ਅਮਰੀਕਾ 'ਚ ਥੋੜ੍ਹਾ ਬੈਠਾ। ਜਾ ਉੱਥੇ ਦੋਵਾਂ ਜਣਿਆਂ ਨੂੰ ਮੌਕਾ ਦਿੰਦੇ ਆ ਕਿ ਇਕੱਲੇ ਇਕੱਲੇ ਹੋ ਜਿਓ। ਨਾ ਮੈਂ ਕਦੀ ਉਹਨੂੰ ਬਲਾਜ ਨੂੰ ਮਿਲਿਆ ਤੇ ਨਾ ਭੱਟੀ ਨੂੰ ਮਿਲਿਆ, ਲੇਕਿਨ ਮੈਂ ਦੋਵਾਂ ਨੂੰ ਇਹ ਗੱਲ ਕਹਿਣਾ, ਕਟਾ ਕੱਟੀ ਕੱਢਣਾ ਤੇ ਜਾਓ ਦੁਬਈ ਇਕੱਠੇ ਹੋ ਜਾਓ। ਤੇ ਇਹਨਾਂ ਨੂੰ ਮੈਂ ਉੱਥੇ ਜਿਹੜੇ ਵਸਦੇ ਭਰਾ ਉਹਨਾਂ ਨੂੰ ਕਹਿੰਦਾ ਇੱਕ ਜਗ੍ਹਾ ਇਹਨਾਂ ਨੂੰ ਦੇ ਦਿਓ, ਵੇਖ ਲਓ ਇਹਨਾਂ ਨੇ ਕਿੰਨਾ ਕੁ ਬਾਹਾਂ 'ਚ ਪਾ ਲਿਆ। ਗਰਨੇਡ ਸੁੱਟ ਕੇ ਯਾਰ ਉਹਨੇ ਆਪਾਂ ਕਸੂਰ ਮੇਰਾ, ਮੇਰੇ ਇਲਾਕੇ ਦਾ ਕੀ ਕਸੂਰ, ਮੇਰੇ ਭੈਣ ਭਰਾਵਾਂ ਦਾ ਕੀ ਕਸੂਰ ਆ? ਜੇ ਰੋਜਰ ਦੀ ਗਲਤੀ ਆ, ਉਹਦੇ ਘਰਦਿਆਂ ਦਾ ਕੋਈ ਕਸੂਰ ਨਹੀਂ ਆ। ਰੋਜਰ ਦੀ ਗਲਤੀ ਦਾ ਜਿਹੜਾ ਜਿਹੜਾ ਨਾ ਉਹਨੂੰ ਸਜ਼ਾ ਦੇਣੀ ਚਾਹੀਦੀ ਹੈ, ਉਹਦੇ ਪਰਿਵਾਰ ਨੂੰ ਨਹੀਂ ਦੇਣੀ ਚਾਹੀਦੀ। ਤੇ ਪੰਜਾਬ ਸਰਕਾਰ ਨੂੰ ਮੈਂ ਕਹਿੰਦਾ ਗਾਲਾਂ ਕੱਢਣ ਵਾਲਿਆਂ ਬੰਦਿਆਂ ਦੀਆਂ ਸਿਕਿਉਰਿਟੀਆਂ ਲਓ ਵਾਪਸ। ਇਹਨਾਂ ਨੂੰ ਤੁਸੀਂ ਕਹਿ ਰਹੇ ਆ ਵੀ ਗਾਲਾਂ ਕੱਢੋ, ਧਰਮ ਵੱਲ ਧਿਆਨ ਨਾ ਜਾਵੇ। ਕੇਵਲੇ ਮੇਰੇ ਕੋਲ ਵੀ ਨਿਕਲ ਜਾਂਦੀਆਂ, ਮੇਰੇ ਕੋਲ ਵੀ ਨਿਕਲਦੀਆਂ, ਮੈਂ ਤੇ ਕਹਿ ਰਿਹਾ ਮੇਰੇ ਕੋਲ ਵੀ ਨਿਕਲਦੀਆਂ।
ਗਾਲ ਤਾਂ ਤੁਹਾਡੇ ਕੋਲ ਵੀ interview 'ਚ ਨਿਕਲੀ ਹੈ।
ਮੈਂ ਆਪਣੇ ਆਪ ਨੂੰ ਬਹੁਤ ਸੁਧਾਰ ਕਰਦਾ ਪਿਆ ਵੀ ਇਹ ਚੰਗੀ ਚੀਜ਼ ਨਹੀਂ, ਇਹ ਮਾੜੀ ਚੀਜ਼ ਆ। ਗਾਲਾਂ ਇਹ ਬੰਦ ਮੈਂ ਕਹਿ ਸਕਦਾ ਬੰਦੇ ਦੇ ਗੰਦੇ ਗੰਦੇ ਬੰਦੇ ਦੀ ਨਿਸ਼ਾਨੀ ਹੁੰਦੀ ਆ। ਮੈਂ ਖੁਦ ਬਹੁਤ ਕੱਢਦਾ ਵਾਂ, ਲੇਕਿਨ ਮੈਂ ਆਪਣੇ ਆਪ ਦਾ ਸੁਧਾਰ ਕਰਦਾ ਪਿਆ, ਬਹੁਤ ਜ਼ਿਆਦਾ ਕਰਦਾ ਪਿਆ ਵਾਂ, ਤੇ ਆਉਣ ਵਾਲੇ ਸਮੇਂ 'ਚ ਬਿਲਕੁਲ ਸਾਫ਼ ਸੁਥਰਾ ਕਰੂੰਗਾ ਵੀ ਇੱਕ ਵੀ ਗਾਲ ਨਹੀਂ ਆਊਗੀ। ਉੱਨੀ ਕੀ ਕਿਤੇ ਰਹਿ ਗਿਆ ਤੇ ਕਵਰ ਸਾਹਿਬ ਮੈਂ ਕਹਿ ਨਹੀਂ ਸਕਦਾ।
ਤੇ ਸਿੱਧੂ ਮੂਸੇਵਾਲੇ ਦੀ ਗੱਲ ਕੀਤੀ ਤਾਂ ਸਵੇਰੇ ਖਬਰ ਆਈ ਹੈ, ਕਹਿੰਦੇ ਆ ਜਿਹੜੀ ਅਮਨ ਫੜੀ ਹੈ ਪੁਲਿਸ ਸਪਟਨ ਜਿਹੜੀ ਫੜੀ ਹੈ ਕਾਂਸਟੇਬਲ, ਉਹ ਸਿਕਿਉਰਿਟੀ 'ਚ ਵੀ ਤੈਨਾਤ ਸੀਗੀ।
ਬਾਈ ਵੇਖੋ, ਉਹ ਮੈਂ ਕਹਿ ਸਕਦਾ ਵੀ ਪੰਜਾਬ ਦਾ ਇੱਕ ਅਨਮੋਲ ਹੀਰਾ ਜਿਹੜਾ ਨਾ ਗਵਾ ਲਿਆ। ਅੱਜ ਜਿੰਨੀਆਂ ਮਰਜ਼ੀ ਚੀਕਾਂ ਮਾਰੀ ਜਾਣ ਲੋਕ, ਜੋ ਮਰਜ਼ੀ ਕਰੀ ਜਾਣ, ਉਹ ਵੇਲਾ ਹੱਥ ਨਹੀਂ ਆਉਣਾ। ਇਹ ਬੀਬੀ ਭਾਵੇਂ ਉਸ ਟਾਈਮ ਸਿਕਿਉਰਿਟੀ 'ਚ ਸੀ ਤੇ ਭਾਵੇਂ ਗੱਫਾ ਫੜਾਉਣ 'ਚ ਸੀ, ਠੀਕ ਆ, ਤੇ ਭਾਵੇਂ ਛਕਾਉਣ 'ਚ ਸੀ। ਅਸੀਂ ਬੀਬੀ ਨੂੰ ਕਦੀ ਵੇਖਿਆ ਨਹੀਂ। ਆਹ ਰੌਲਾ ਲਾਲਾ ਜਿਹਾ ਚਿੱਟਾ ਚੁੱਟਾ ਜਿਹਾ ਵੇਚਦੀ ਫੜੀ ਗਈ ਤੇ ਪਤਾ ਲੱਗਾ ਵੀ ਆਹ ਵੀ ਬੀਬੀ ਹੈਗੀ ਕੋਈ। ਅਸੀਂ ਤੇ ਸੋਚਦੇ ਸੀ ਵੀ ਪੰਜਾਬ ਪੁਲਿਸ ਜਿਹੜੀ ਨਸ਼ਾ ਖਤਮ ਕਰ ਰਹੀ ਆ, ਤੇ ਉਹ ਜਦੋਂ ਅੱਖਾਂ ਨਾਲ ਵੇਖਿਆ ਤੇ ਵਾਕਿਆ ਪਤਾ ਲੱਗਾ ਵੀ ਵਾਕਿਆ ਹੀ ਖਤਮ ਕਰਦੀ ਪਈ ਆ। ਹੁਣ ਵੇਖੋ, ਮੇਰੇ ਤੇ ਪਰਚਾ ਕੀਤਾ ਪੰਜ ਸੌ ਪੰਜ, ਇੱਕ ਸੌ ਤਰਵੰਜਾ, ਇੱਕ ਸੌ ਅਠਾਸੀ ਲਾਈ ਆ। ਮੈਂ ਕੋਈ ਅੱਗਾਂ ਲਾਈ? ਇਹ ਕਾਹਦੇ ਧਾਰਾ ਲੱਗਦੀ ਆ? ਮੈਂ ਕੋਈ ਅੱਗਾਂ ਲਾਈਆਂ? ਮੈਂ ਕੋਈ ਬੱਸਾਂ ਸਾੜੀਆਂ? ਜਾਂ ਮੈਂ ਕੋਈ ਦੇਸ਼ ਵੱਖਰਾ ਮੰਗ ਲਿਆ? ਜਾਂ ਮੈਂ ਕਿਤੇ ਧਰਨੇ ਲਾਤੇ? ਇਹ ਮੇਰੇ ਤੇ ਧਾਰਾਵਾਂ ਲਾ ਕੇ ਮੇਰੇ ਤੇ ਪਰਚਾ ਕਰ ਦਿੱਤਾ ਲੋਕਡਾਊਨ ਦੌਰਾਨ, ਜਦੋਂ ਨਿਹੰਗ ਸਿੰਘਾਂ ਨੇ ਗੁੱਟ ਵੱਢਿਆ ਸੀ ਇੱਕ ਪੁਲਿਸ ਵਾਲੇ ਦਾ, ਤੁਹਾਨੂੰ ਪਤਾ ਹੋਊਗਾ ਸ਼ਾਇਦ, ਹਨਾ। ਉਹ ਉਹ ਮੈਨੂੰ ਦੱਸੋ, ਮੈਂ ਤਾਂ ਇੱਕ ਬਿਆਨ ਦਿੱਤਾ ਵੀ ਜਿਹੜੇ ਜਥੇਬੰਦੀਆਂ ਕਹਿ ਰਹੀਆਂ ਵੀ ਉਹ ਨਕਲੀ ਆ, ਮੈਂ ਕਹਿ ਰਿਹਾ ਉਹ ਅਸਲੀ ਆ। ਉੱਥੇ ਪੁਲਿਸ ਨਾਲ ਤੇ ਮੇਰਾ ਕੋਈ ਤਕਰਾਰ ਨਹੀਂ ਆ, ਮੇਰਾ ਤਕਰਾਰ ਜਥੇਬੰਦੀਆਂ ਦੇ ਨਾਲ ਆ। ਪਰ ਪੁਲਿਸ ਨੇ ਆਪਣਾ ਵੈਰ ਵਿਰੋਧ ਕੱਢਦਿਆਂ ਉੱਥੇ ਮੇਰੇ ਤੇ ਆਹ ਧਾਰਾਵਾਂ ਲਾ ਕੇ ਮੇਰੇ ਤੇ ਪਰਚਾ ਕੀਤਾ। ਮੇਰਾ ਅੱਜ ਵੀ ਉਹ ਜਿਹੜਾ ਕੇਸ ਚੱਲਦਾ ਵਾ, ਉਹਦੇ ਸਬੰਧ 'ਚ ਮੈਂ ਹਾਈ ਕੋਰਟ ਚੱਲਿਆ।
ਅੱਛਾ, ਹਾਈ ਕੋਰਟ ਜਾ ਰਹੇ ਹੋ?
ਬਿਲਕੁਲ ਜਾਊਂਗਾ ਵੀ ਇਹ ਧਾਰਾਵਾਂ ਮੇਰੇ ਤੇ ਲੱਗਦੀਆਂ ਨਹੀਂ ਆ। ਮੈਂ ਤੇ ਇੱਕ ਵੀਡੀਓ ਜਾਰੀ ਕੀਤੀ ਆ, ਜਜ਼ਬਾਤ ਆ ਮੇਰੇ। ਜੇ ਦੇਸ਼ ਆਜ਼ਾਦ ਆ, ਕਹਿੰਦੇ ਦੇਸ਼ ਆਜ਼ਾਦ ਆ, ਜਦੋਂ ਕਿ ਅਫਸਰ ਨੂੰ ਮਿਲਣ ਵਾਸਤੇ ਜਾਂਦੇ ਹੋ ਕਹਿੰਦਾ ਦੇਸ਼ ਆਜ਼ਾਦ ਆ, ਤੇ ਮੈਂ ਫਿਰ ਡੀਸੀ ਸਾਹਿਬ ਨੂੰ ਵੀ ਇਹ ਕਹਿੰਦਾ ਜੇ ਦੇਸ਼ ਆਜ਼ਾਦ ਆ ਤੇ ਮੈਂ ਤੇ ਪੁਲਿਸ ਨੂੰ ਦੀ ਗੱਲ ਨਹੀਂ ਕੀਤੀ, ਮੈਂ ਤੇ ਨਿਹੰਗ ਸਿੰਘਾਂ ਦੀ ਗੱਲ ਕੀਤੀ ਆ ਵੀ ਉਹ ਨਕਲੀ, ਅਸਲੀ ਇਹ ਆ, ਫਿਰ ਤੁਹਾਨੂੰ ਪਰਚਾ ਤੇ ਮੇਰੇ ਤੇ ਹੋਣਾ ਨਹੀਂ ਚਾਹੀਦਾ ਇਹ। ਠੀਕ ਆ, ਤੁਸੀਂ ਮੈਨੂੰ ਗ੍ਰਿਫਤਾਰ ਕੀਤਾ, ਤੁਸੀਂ ਦੋ ਘੰਟੇ, ਚਾਰ ਘੰਟੇ, ਛੇ ਘੰਟੇ, ਅੱਠ ਘੰਟੇ, ਦਸ ਘੰਟੇ ਰੱਖ ਲੈਂਦੇ, ਜੋ ਤੁਹਾਡਾ ਅਧਿਕਾਰ ਬਣਦਾ ਇਹ ਕਰ ਲੈਂਦੇ, ਹਨਾ। ਲੇਕਿਨ ਜਿਹੜਾ ਆ ਪਰਚਾ ਕਰਕੇ ਮੇਰੇ ਤੇ ਲੰਮਾ ਕੇਸ ਚਲਾਇਆ, ਇਹ ਤੇ ਬਣਦਾ ਨਹੀਂ ਨਾ, ਇਹ ਤੇ ਕੋਈ ਕਾਨੂੰਨ ਕਹਿੰਦਾ ਹੀ ਨਹੀਂ ਇਹ ਗੱਲ ਨੂੰ। ਇਹ ਚੀਜ਼ ਦਾ ਕਰਕੇ ਹਾਈ ਕੋਰਟ ਜਾਣਾ।
ਪਰ ਔਨ ਡਿਊਟੀ ਕਿਸ ਤੇ ਅਟੈਕ ਕਰ ਦੇਣਾ, ਪੁਲਿਸ ਤੇ ਅਟੈਕ ਕਰ ਦੇਣਾ, ਫਿਰ ਤੁਸੀਂ ਉਹਨਾਂ ਦਾ ਸਾਥ ਦਿੰਦੇ ਪਏ ਹੋ।
ਬਾਈ ਵੇਖੋ, ਮੇਰੀ ਗੱਲ ਸੁਣੋ, ਮੈਂ ਸਾਥ ਸੱਚ ਦਾ ਦੇਣਾ, ਮੈਂ ਝੂਠ ਦਾ ਨਹੀਂ ਦੇਣਾ, ਭਾਵੇਂ ਅੱਜ ਆ ਤੇ ਭਾਵੇਂ ਭਲਕੇ ਆ। ਵੇਖੋ, ਮੈਂ ਅੱਜ ਵੀ ਉਹ ਗੱਲ ਤੇ ਭਲਕੇ ਵੀ ਉਹ ਗੱਲ ਆ। ਪਰਚਾ ਭਾਵੇਂ ਸਾਲਾ ਵੀਹ ਸਾਲ ਚੱਲੇ, ਗੱਲ ਹੀ ਕੋਈ ਨਹੀਂ ਹੈ।